ਸਿਆਂ, ਕਟੜੀ ਦੇ ਦੇ ਮੈਨੂੰ, ਤੇਰੀ ਕਟੜੀ ਲੈ ਕੇ ਜਾਣੀ ਆ ਅੱਜ।
ਨਾ ਸ਼ੇਰਾ, ਕਟੜੀ ਨਹੀਂ ਵੇਚਣੀ। ਹੋਰ ਚਾਹੇ ਜਿਹੜਾ ਮਰਜ਼ੀ ਜਾਨਵਰ ਚੱਕ ਲਾ, ਕਟੜੀ ਨਹੀਂ। ਆ ਤੈਨੂੰ ਦਿਖਾਵਾਂ, ਦਰਸ਼ਨ ਪਵਾਵਾਂ ਅੱਜ।
ਚੱਲ ਚੱਲ ਫਿਰ ਚਾਚਾ, ਤੂੰ ਦਿਖਾ ਫਿਰ ਜਰਾ। ਚਾਚਾ ਸਿਓ, ਇਹਦੇ ਤਾਂ ਯਾਰ ਸਿੰਗੀ ਹੈ ਨਹੀਂ।
ਉਹ ਸ਼ੇਰਾ, ਆ ਕਿਹੜੀ, ਇਹ ਤਾਂ ਸ਼ੇਰਾ ਟੋਚਨ ਪਵਾਣੇ ਆ।
ਨਹੀਂ ਨਹੀਂ ਚਾਚਾ ਯਾਰ।
ਸ਼ੇਰਾ, ਦੂਈ ਮੈਂਸ ਦੇਖ ਲਾ।
ਯਾਰ, ਇਹਦੀ ਤਾਂ ਅੱਖਾਂ ਖਰਾਬ ਨੇ।
ਉਹ ਵਾਧੂ ਕਿਹੜੀ ਤਾਂ ਨਿਸ਼ਾਨੇ ਲਗਵਾਣੀ ਸ਼ੇਰਾ।
ਆ ਨਾ ਨਾ ਯਾਰ, ਮੈਂ ਤਾਂ ਇਹ ਲੈ ਕੇ ਜਾਣੀ ਆ।
ਆ ਨਾ ਨਾ ਸ਼ੇਰਾ।
ਇਹ ਤਾਂ ਮੈਂ ਆਰਮੀ ਚ ਛੱਡੂ ਚਾਚਾ ਸਿਓ, ਇਹਦੇ ਨਾਲ। ਦੇਖੀ ਤੂੰ।
ਨਾ ਨਾ ਸ਼ੇਰਾ।
ਪੈਸਾ ਕਮਾਣਾ, ਰੋਜ਼ 2 ਲੱਖ ਰੁਪਈਆ ਕਮਾਣਾ।
ਚੱਲ।
ਚਾਚਾ, ਸੋਚ ਲਾ।
ਸੋਚ ਲਾ, ਉਹ ਸ਼ੇਰਾ ਤਿੱਤਰ ਹੋ ਜਾ।